Mehakpreet, ਜੋ punjabi vlogger ਦੇ ਭਰਾ ਰਵੀ ਦੀ ਘਰਵਾਲੀ ਹੈ, ਪਿਛਲੇ ਲਗਭਗ ਦੋ ਮਹੀਨਿਆਂ ਤੋਂ ਚਰਚਾ ਵਿੱਚ ਰਹਿ ਰਹੀ ਹੈ। ਅਸਲ ਗੱਲ ਇਹ ਸੀ ਕਿ ਜਦੋਂ ਮਹਿਕ ਦੀ ਤਬੀਅਤ ਬਹੁਤ ਖਰਾਬ ਹੋ ਗਈ ਸੀ, ਤਦ ਉਸ ਸਮੇਂ ਉਸ ਦੇ ਸਹੁਰੇ ਪਰਿਵਾਰ ਵਿੱਚੋਂ ਕੋਈ ਵੀ ਉਸ ਦੇ ਨਾਲ ਨਹੀਂ ਖੜਿਆ। ਇੱਥੋਂ ਤੱਕ ਕਿ ਉਸ ਦਾ ਪਤੀ ਰਵੀ ਵੀ ਉਸ ਵੇਲੇ ਉਸ ਨੂੰ ਇਕੱਲੀ ਛੱਡ ਗਿਆ। ਆਪਣੇ ਪਰਿਵਾਰ ਵੱਲੋਂ ਸਹਾਰਾ ਨਾ ਮਿਲਣ ਕਰਕੇ ਮਹਿਕ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ। ਇਸ ਮੁਸ਼ਕਲ ਘੜੀ ਵਿੱਚ ਉਸ ਦੇ ਦੂਰ ਦੇ ਰਿਸ਼ਤੇਦਾਰ ਅੱਗੇ ਆਏ, ਜਿਨ੍ਹਾਂ ਨੇ ਉਸ ਦੀ ਪੂਰੀ ਦੇਖਭਾਲ ਕੀਤੀ ਤੇ ਹਰ ਸਮੇਂ ਉਸ ਦੇ ਨਾਲ ਖੜ੍ਹੇ ਰਹੇ ਜਦ ਤੱਕ ਉਹ ਪੂਰੀ ਤਰ੍ਹਾਂ ਠੀਕ ਨਹੀਂ ਹੋ ਗਈ। ਇਲਾਜ ਦੌਰਾਨ ਮਹਿਕ ਦਾ ਪਤੀ ਵੀ ਪੰਜਾਬ ਵਿੱਚ ਮੌਜੂਦ ਸੀ, ਪਰ ਉਸਨੇ ਇੱਕ ਵਾਰ ਵੀ ਮਹਿਕ ਨੂੰ ਮਿਲਣ ਦੀ ਜ਼ਹਿਮਤ ਨਹੀਂ ਕੀਤੀ। ਅੱਜ ਮਹਿਕ ਨੇ ਆਪਣੀ ਇੰਸਟਾਗ੍ਰਾਮ ਸਟੋਰੀ ਤੇ ਇੱਕ ਪੰਕਤੀ ਪਾਈ, ਜਿਸ ਨੂੰ ਦੇਖ ਕੇ ਲੋਕ ਕਹਿ ਰਹੇ ਹਨ ਕਿ ਸ਼ਾਇਦ ਮਹਿਕ ਦਾ ਤਲਾਕ ਹੋ ਚੁੱਕਾ ਹੈ ਤੇ ਉਹ ਹੁਣ ਇਕੱਲੀ ਰਹਿੰਦੀ ਹੈ। ਉਸ ਦੀ ਸਟੋਰੀ ਤੇ ਲਿਖਿਆ ਸੀ, ਮਨਪਸੰਦ ਚੀਜ਼ ਨੂੰ ਖੋ ਕੇ ਵੀ ਜੇ ਤੁਸੀਂ ਮੁਸਕਰਾ ਰਹੇ ਹੋ ਤਾਂ ਸਮਝ ਲਵੋ ਕਿ ਫੈਸਲਾ ਆਤਮਾ ਨੇ ਕੀਤਾ ਹੈ। ਇਸ ਦਾ ਅਰਥ ਇਹ ਹੈ ਕਿ ਜਦੋਂ ਤੁਸੀਂ ਆਪਣੀ ਸਭ ਤੋਂ ਪਿਆਰੀ ਚੀਜ਼ ਖੋ ਬੈਠਦੇ ਹੋ ਤੇ ਫਿਰ ਵੀ ਅੰਦਰੋਂ ਸ਼ਾਂਤ ਹੋ, ਮੁਸਕਰਾ ਰਹੇ ਹੋ, ਤਾਂ ਇਹ ਦਰਸਾਉਂਦਾ ਹੈ ਕਿ ਇਹ ਫੈਸਲਾ ਤੁਹਾਡੇ ਦਿਲ ਜਾਂ ਮਨ ਨੇ ਨਹੀਂ, ਆਤਮਾ ਨੇ ਕੀਤਾ ਹੈ। ਇਹ ਉਸ ਆਤਮਿਕ ਪੱਧਰ ਦੀ ਨਿਸ਼ਾਨੀ ਹੈ ਜਿੱਥੇ ਇਨਸਾਨ ਦੁੱਖ ਤੋਂ ਉੱਪਰ ਚਲਾ ਜਾਂਦਾ ਹੈ ਤੇ ਅਸਲ ਸੱਚਾਈ ਨੂੰ ਸਵੀਕਾਰ ਕਰ ਲੈਂਦਾ ਹੈ। ਇਹ ਸਟੋਰੀ ਦੇਖਣ ਤੋਂ ਬਾਅਦ ਹਰ ਕੋਈ ਇਹੀ ਕਹਿ ਰਿਹਾ ਹੈ ਕਿ ਮਹਿਕ ਹੁਣ ਆਪਣੇ ਸਹੁਰੇ ਪਰਿਵਾਰ ਜਾਂ ਪਤੀ ਨਾਲ ਕੋਈ ਲੈਣਾ ਦੇਣਾ ਨਹੀਂ ਰੱਖਦੀ। ਜੋ ਦੁੱਖ ਉਸਨੇ ਸਹੇ, ਉਹ ਹੁਣ ਪਿੱਛੇ ਛੱਡ ਚੁੱਕੀ ਹੈ। ਮਹਿਕ ਇੱਕ ਮਿਹਨਤੀ ਅਤੇ ਸਾਦੀ ਕੁੜੀ ਹੈ ਜੋ ਮਿਹਨਤ ਕਰਕੇ ਖਾਣਾ ਜਾਣਦੀ ਹੈ। ਤੁਸੀਂ ਵੇਖ ਸਕਦੇ ਹੋ ਕਿ ਦੋ ਮਹੀਨੇ ਲਗਾਤਾਰ ਬਿਮਾਰ ਰਹਿਣ ਤੋਂ ਬਾਅਦ ਵੀ ਉਹ ਤੁਰੰਤ ਕੈਨੇਡਾ ਵਾਪਸ ਜਾ ਕੇ ਆਪਣੇ ਕੰਮ ਤੇ ਲੱਗ ਗਈ। ਸਾਡਾ ਤਾਂ ਇਹੀ ਕਹਿਣਾ ਹੈ ਕਿ ਅਸੀਂ ਮਹਿਕ ਦੀ ਹੌਸਲਾ ਅਫਜ਼ਾਈ ਕਰੀਏ ਤਾਂ ਜੋ ਉਹ ਹੁਣ ਆਪਣੀ ਨਵੀਂ ਜ਼ਿੰਦਗੀ ਹੋਰ ਮਜ਼ਬੂਤੀ ਨਾਲ ਸ਼ੁਰੂ ਕਰ ਸਕੇ। ਬਾਕੀ ਤੁਸੀਂ ਇਸ ਮਾਮਲੇ ਬਾਰੇ ਕੀ ਸੋਚਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ। ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।